ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤਿੰਨ H P ਦਾ ਦੇਸੀ ਇੰਜਣ। ਇਹ ਇੰਜਣ ਇੰਨਾ ਛੋਟਾ ਤਾਂ ਬਣਾਇਆ ਗਿਆ ਸੀਗਾ ਵੀ ਜਿਹੜੇ ਦੁਕਾਨਦਾਰ ਵੇਚਦੇ ਸੀਗੇ, ਉਹਨਾਂ ਨੇ ਨਾ ਆਪਣੀ ਦੁਕਾਨਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਰੱਖੇ ਹੋਏ ਸੀ ਇਹ, ਵੀ ਉਹ ਕਿਸਾਨ ਨੂੰ ਦਿਖਾਉਣਾ ਹੁੰਦਾ ਸੀ ਉਹਨਾਂ ਨੇ ਵੀ ਐਵੇਂ ਚੱਲਦਾ, ਇੱਥੋਂ ਮੁਗਲ ਵਾਲ ਛੱਡਣਾ ਇਹਦਾ, ਇੱਥੇ ਡੀਜ਼ਲ ਪਾਉਣਾ, ਐ ਸਾਰਾ ਹਿਸਾਬ ਕਿਤਾਬ। ਕਿਉਂ ਉਦੋਂ ਵਿਚਾਰੇ ਭੋਲੇ ਲੋਕ ਹੁੰਦੇ ਸੀ, ਬਲਦਾਂ ਊਠਾਂ ਨਾਲ ਖੇਤੀ ਕਰਦੇ ਸੀ, ਇੰਨੀ ਜਾਣਕਾਰੀ ਨਹੀਂ ਸੀਗੀ ਮਸ਼ੀਨਰੀ ਬਾਰੇ। ਹੁਣ ਤਾਂ ਬਹੁਤ ਕੁਛ ਆ ਗਿਆ, ਤਾਂ ਕਰਕੇ ਵੀ ਜਾਣਕਾਰੀ ਹੈਗੀ ਆ ਬੰਦੇ ਨੂੰ। ਲੋਕ YouTube 'ਤੇ ਸਰਚ ਮਾਰ ਲੈਂਦੇ, Google 'ਤੇ ਸਰਚ ਮਾਰ ਲੈਂਦੇ। ਉਦੋਂ ਤਾਂ ਇਹ ਸਮਾਂ ਹੀ ਨਹੀਂ ਸੀਗਾ। ਇਹਦਾ ਮੁਗਲ ਵਾਲਾ ਅਲੱਗ ਤੋਂ ਛੱਡਣਾ ਪੈਂਦਾ ਸੀਗਾ। ਜਿਵੇਂ ਹੁਣ ਨੂੰ ਨਹੀਂ ਮੁਗਲ ਵਾਲਾ ਪਾਤਾ ਇੱਕ ਵਾਰੀ ਬਸ ਗੱਲ ਖਤਮ ਆ, ਐਵੇਂ ਨਹੀਂ ਸੀ ਹੁੰਦਾ। ਨਾਲ ਡੀਜ਼ਲ ਪਾਉਣਾ ਪੈਂਦਾ ਸੀ, ਨਾਲ ਹੀ ਮੁਗਲ ਵਾਲਾ ਪਾਉਣਾ ਪੈਂਦਾ ਸੀ। ਫਿਰ ਉਹਨੂੰ ਦੇਖ ਕੇ ਛੱਡਣਾ ਪੈਂਦਾ ਸੀ ਵੀ ਕਿੰਨਾ ਕਰੈਂਕ ਵਾਲੀ ਸਾਈਡ ਛੱਡਣਾ, ਕਿੰਨਾ ਪਿਸਟਨ ਵਾਲੀ ਸਾਈਡ ਛੱਡਣਾ, ਠੀਕ ਆ। ਇਹ ਸਾਰਾ ਹਿਸਾਬ ਕਿਤਾਬ ਹੁੰਦਾ ਸੀ ਅਤੇ ਫਿਰ ਸਾਰਾ ਉਹਨਾਂ ਨੂੰ ਚਲਾ ਕੇ ਦਿਖਾਉਂਦੇ ਸੀਗੇ, ਇਹਦੇ ਬਾਰੇ ਸਮਝਾਉਂਦੇ ਸੀ। ਨਹੀਂ ਕਿਸੇ ਨੂੰ ਪਤਾ ਲੱਗਦਾ ਸੀ, ਫਿਰ ਇੱਥੇ ਬੰਦਾ ਪੁੱਛ ਲੈਂਦਾ ਸੀ। ਉਹੀ ਫਿਰ ਸੇਮ ਜਾ ਕੇ ਅਗਲਾ ਜਦੋਂ ਨਵਾਂ ਇੰਜਣ ਲਿਜਾਂਦਾ ਸੀ ਆਪਦਾ, ਫਿਰ ਉਹਨੂੰ ਚਲਾ ਲੈਂਦੇ ਸੀ। ਉਦੋਂ ਬਾਅਦ ਤਾਂ ਫਿਰ ਤਕਨੀਕ ਬਹੁਤ ਵੱਧ ਗਈ, ਸਾਰੇ ਇੰਜਣ ਵਿਕ ਗਏ, ਠੀਕ ਆ। ਖੇਤਾਂ 'ਤੇ ਮੋਟਰਾਂ ਆ ਗਈਆਂ, ਸੋਲਰ ਸਿਸਟਮ ਆ ਗਿਆ, ਠੀਕ ਆ। ਪੱਖੇ ਪੁੱਖੇ ਸਾਰਾ ਕੁਛ ਖਤਮ ਹੋ ਗਿਆ। ਪਟੇ ਚੱਲਦੇ ਹੁੰਦੇ ਸੀ ਪਹਿਲਾਂ ਵੀਲ 'ਤੇ, ਜਿਹੜਾ ਵੀਲ ਹੈਗਾ ਇਹਦੇ ਨਾਲ ਪੁਲੀ ਲਾ ਕੇ ਪਟਾ ਚੜ੍ਹਦਾ ਹੁੰਦਾ ਸੀਗਾ, ਪਟਿਆਂ ਨਾਲ ਸਾਰਾ ਹੀ ਚੱਲਦਾ ਹੁੰਦਾ ਸੀ ਸਿਸਟਮ। ਅਤੇ ਟੋਆ ਪੱਟ ਕੇ ਥੱਲੇ ਬੋਰ ਕਰਿਆ ਹੁੰਦਾ ਸੀ, ਤੀਹ ਤੀਹ ਫੁੱਟ, ਪੈਂਤੀ ਪੈਂਤੀ ਫੁੱਟ ਟੋਏ ਪੱਟੇ ਹੁੰਦੇ ਸੀ, ਥੱਲੇ ਪੱਖਾ ਹੁੰਦਾ ਸੀ। ਉਹ ਫਿਰ ਇਹ ਇਹ ਸਿਸਟਮ ਐਂ ਚੱਲਦਾ ਹੁੰਦਾ ਸੀ, ਐਂ ਪਾਣੀ ਲਾਉਂਦੇ ਸੀ ਖੇਤਾਂ 'ਚ ਵਿਚਾਰੇ। ਬਹੁਤ ਸੰਘਰਸ਼ ਕੀਤਾ ਜੀ ਪਹਿਲਾਂ ਵਾਲੇ ਬਜ਼ੁਰਗਾਂ ਨੇ ਵਿਚਾਰੇ ਨੇ। ਅੱਜ ਕੱਲ੍ਹ ਤਾਂ ਮੋਟਰਾਂ ਆ ਗਈਆਂ, ਉਹ ਵੀ ਨਹੀਂ ਜਾਣ ਦੀ ਲੋੜ, ਸੁੱਚ ਛੱਡੋ ਅਤੇ ਗੱਲ ਖਤਮ ਆ, ਹੈ ਨਾ। ਪਹਿਲਾਂ ਇਹਦੇ ਇੰਜਣ ਦਾ ਵੀ ਖਿਆਲ ਰੱਖਣਾ ਪੈਂਦਾ ਸੀ, ਗਰਮ ਹੋ ਗਿਆ, ਕੁਛ ਹੋਰ ਹੋ ਗਿਆ, ਹੈ ਨਾ। ਇੱਕ ਬੰਦਾ ਕੋਲੇ ਰਹਿੰਦਾ ਸੀਗਾ ਅਤੇ ਕਾਫੀ ਮਿਹਨਤ ਕਰਦੇ ਸੀ ਵਿਚਾਰੇ, ਬਹੁਤ ਔਖਾ ਸੀ। ਇਹ ਬੰਦੇ ਸ਼ੌਂਕ ਦੇ ਤੌਰ 'ਤੇ ਆਪਦਾ ਤਿਆਰ ਕਰਾ ਕੇ ਰੱਖਿਆ। ਗੁਜਰਾਤ ਦੇ ਵਿੱਚ ਠੀਕ ਹੁੰਦਾ ਹੁਣ, ਗੁਜਰਾਤ ਦੀ ਹੈ ਸ਼ੋਪ, ਉੱਥੇ ਬੰਦੇ ਨੇ ਠੀਕ ਕਰਾਇਆ ਹੈਗਾ ਦੁਬਾਰੇ, ਮਿਸਤਰੀ ਨੇ ਦੁਬਾਰੇ ਰਿਪੇਅਰ ਕਰੀ ਹੈ ਅਤੇ ਵੈਸੇ ਹੀ ਉਹਨੇ ਸ਼ੌਂਕ ਵਜੋਂ ਆਪਦੇ ਘਰੇ ਰੱਖਿਆ। ਆਪਣੇ ਏਰੀਏ ਦੇ ਵੀ ਵਿੱਚ ਇੱਕ ਦੋ ਇੰਜਣ ਸ਼ਾਇਦ ਹੋਣ, ਪਰ ਆਹ ਛੋਟੇ ਵਾਲਾ ਇੰਜਣ ਹੈ ਨਹੀਂ ਗਾ ਕਿਤੇ ਵੀ ਨਾ ਦੇਖਿਆ।
ਨਾ ਹੀ ਕਦੇ YouTube 'ਤੇ ਦੇਖਿਆ, ਨਾ ਕਿਤੇ ਹੋਰ, ਆਪਾਂ ਕਦੇ ਵੀ ਨਹੀਂ ਦੇਖਿਆ ਵੀ ਛੋਟੇ ਵਾਲਾ ਇੰਜਣ। ਤੁਸੀਂ ਦੇਖ ਦੱਸਿਓ ਜੇ ਕਿਸੇ ਨੇ ਵੇਖਿਆ ਹੋਵੇ ਤਾਂ। ਆਹ ਹੁਣ ਸਟਾਰਟ ਕਰਤਾ, ਲਓ ਜੀ, ਸਾਰਾ ਓਕੇ ਕਰਤਾ ਸਿਸਟਮ। ਬਹੁਤ ਸੋਹਣਾ ਚੱਲਦਾ, ਘੈਂਟ ਇੰਜਣ, ਦੇਖਣ ਨੂੰ ਵੀ ਬਹੁਤ ਸੋਹਣਾ ਲੱਗਦਾ, ਕਿੰਨਾ ਪਿਆਰਾ ਲੱਗਦਾ ਇੰਜਣ। ਸਪੀਡ ਬਹੁਤ ਆ, ਵੀਲ ਦੇਖੋ ਕਿੰਨੀ ਤੇਜ਼ੀ ਨਾਲ ਘੁਲਦਾ। ਤਿੰਨ ਐਚ ਪੀ ਦਾ ਇੰਜਣ ਹੈ ਇਹ। ਅਤੇ ਉਦੋਂ ਬਾਅਦ ਚਾਰ ਐਚ ਪੀ ਦੇ ਇੰਜਣ ਵੀ ਸੀਗੇ, ਠੀਕ ਆ। ਫਿਰ ਛੇ ਦੇ ਆ ਗਏ, ਅੱਠ ਦੇ ਆ ਗਏ, ਦਸ ਦੇ ਆ ਗਏ, ਐਂ ਵੱਧਦਾ ਵੱਧਦਾ ਗਾਹਾਂ ਵਧੀ ਜਾਂਦਾ ਸੀ ਕੰਮ। ਫਿਰ ਉਦੋਂ ਬਾਅਦ ਇਹਨਾਂ ਤੋਂ ਬਾਅਦ ਦੋ ਵੀਲਾਂ ਵਾਲੇ ਆ ਗਏ। ਦੋ ਵੀਲਾਂ ਤੋਂ ਬਾਅਦ ਫਿਰ ਪੀਟਰ ਇੰਜਣ ਆ ਗਏ। ਉਹ ਤਾਂ ਤੁਸੀਂ ਦੇਖੇ ਹੋਣੇ, ਜਿਵੇਂ ਆਪਣੇ ਆਮ ਪੀਟਰ ਇੰਜਣ ਚੱਲਦੇ ਆ, ਪੀਟਰ ਰੇੜੇ ਜੇ, ਉਹਨਾਂ 'ਤੇ ਲੱਗਿਆ ਹੁੰਦਾ ਇੰਜਣ ਜਾਂ ਜਨਰੇਟਰ 'ਤੇ ਲੱਗਿਆ ਹੁੰਦਾ, ਠੀਕ ਆ। ਆਹ ਵਾਲੇ ਇੰਜਣ ਨਹੀਂ ਦੇਖੇ ਹੋਣੇ ਅੱਜ ਦੇ ਟਾਈਮ 'ਚ ਕਿਸੇ ਨੇ। Thank you.